ਪਿੰਡ ਭੇੜੀਆਂ ਦੇ ਵਿੱਚ ਚੱਲ ਰਹੀ ਅਵੈਧ ਮਾਈਨਿੰਗ ਤੇ ਅ, ਟਿੱਪਰਾਂ ਦੀ ਆਵਾਜਾਈ ਤੋਂ ਬਾਅਦ ਅ, ਅਮਰਿਤ ਸਿੰਘ ਮੰਟੂ, ਠਾਕੁਰ ਅਮਰਿਤ ਸਿੰਘ ਮੰਟੂ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਜਿਹੜੇ ਨੇ, ਉਹ ਹਰਿਆਲ ਪਿੰਡ ਦੇ ਲਾਗੇ ਛਾਗੇ ਪਹੁੰਚੇ ਨੇ। ਇੱਥੇ ਦਰਿਆ ਦੇ ਵਿੱਚ ਵੀ ਜਿਹੜਾ ਕੰਮ ਚੱਲ ਰਿਹਾ ਸੀਗਾ, ਮੌਕੇ ਤੇ ਪਹੁੰਚੇ ਹਾਂ ਤੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਮਰਿਤ ਸਿੰਘ ਮੰਟੂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਇੱਥੇ ਜਿਹੜੇ ਆ ਆ ਕੇ ਦੇਖਿਆ ਗਿਆ। ਫਿਲਹਾਲ ਇੱਥੇ ਕੋਈ ਕੰਮ ਚੱਲਦਾ ਹੋਇਆ ਨਜ਼ਰ ਨਹੀਂ ਆ ਰਿਹਾ, ਪਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਤੇ ਵੀ ਜਾਣਾਂਗੇ। ਮੰਟੂ ਜੀ, ਤੁਸੀਂ ਹਰਿਆਲ ਅ, ਇਲਾਕੇ 'ਚ ਪਹੁੰਚੇ ਹੋ, ਇੱਥੇ ਵੀ ਕਾਫੀ ਮਾਈਨਿੰਗ ਜਿਹੜੀ ਹੈ ਇੱਥੇ ਚੱਲਦੀ ਪਈ ਸੀਗੀ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਮੈਨੂੰ ਪਤਾ ਲੱਗਾ ਵੀ ਹਰਿਆਲ ਦੇ ਵਿੱਚ ਵੀ ਜਿਹੜੀ ਇਨਲੀਗਲ ਤਰੀਕੇ ਨਾਲ ਜਿਹੜੀ ਮਾਈਨਿੰਗ ਕੀਤੀ ਜਾਂਦੀ ਹੈ, ਸੋ ਇਸੇ ਦੇ ਤਹਿਤ ਅੱਜ ਅਸੀਂ ਹਰਿਆਲ ਵੀ ਜਿਹੜੇ ਕ੍ਰੈਸ਼ ਇੰਡਸਟਰੀ ਦੇ ਇੱਥੇ ਆਏ ਹਾਂ। ਅ, ਚਲੋ ਫਿਲਹਾਲ ਤੇ ਮੈਂ ਕੋਈ ਦੇਖੀ ਨਹੀਂ ਹਜੇ ਗੱਡੀ ਆਂਦੀ। ਹਾਂ, ਅਗਰ ਕੋਈ ਆਂਦੀ ਹੋਏਗੀ ਜਾਂ ਹੋ ਸਕਦਾ ਵੀ ਕਿਤੇ ਰਾਤ ਨੂੰ ਇਹ ਮਾਈਨਿੰਗ ਕਰਦੇ ਹੋਣਗੇ ਤੇ ਲੇਕਿਨ ਕੋਈ ਗੱਲ ਨਹੀਂ, ਸਾਡੀ ਟੀਮ ਜਿਹੜੀ ਰਾਤ ਨੂੰ ਵੀ ਇੱਥੇ ਅਲਰਟ ਰਹੇਗੀ। ਅਗਰ ਕੋਈ ਵੀ ਅੰਤਰ ਅਨਸਰ ਜਿਹੜਾ ਅ, ਗਲਤ ਤਰੀਕੇ ਨਾਲ ਜਿਹੜੀ ਮਾਈਨਿੰਗ ਕਰ ਰਿਹਾ, ਖਾਸ ਕਰਕੇ ਹਲੇ ਰੇਨਿੰਗ ਸੀਜ਼ਨ ਹੈ, ਇਹਦੇ ਵਿੱਚ ਤੇ ਬਿਲਕੁਲ ਵੀ ਜਿਹੜੀ ਮਾਈਨਿੰਗ ਕਿਸੇ ਵੀ ਤਰ੍ਹਾਂ ਦੀ ਉਹ ਬਿਲਕੁਲ ਬੈਨ ਹੈ। ਸੋ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਅਗਰ ਕੋਈ ਅਮ, ਗਲਤ ਤਰੀਕੇ ਨਾਲ ਮਾਈਨਿੰਗ ਕਰਦਾ, ਸਰਕਾਰ ਦੀ ਅੱਖਾਂ ਵਿੱਚ ਜਿਹੜਾ ਚੂਨਾ ਪਾ ਕੇ ਤੁਸੀਂ ਅਗਰ ਗਲਤ ਕੰਮ ਕਰ ਰਹੇ ਹੋ ਤੇ ਬਖਸ਼ੇ ਨਹੀਂ ਜਾਣਗੇ। ਸੋ ਅੱਜ ਅਸੀਂ ਇੱਥੇ ਆਏ ਹਾਂ, ਦੇਖਦੇ ਹਾਂ ਅਗਰ ਕੋਈ ਗੱਡੀ ਇੱਥੇ ਆਂਦੀ ਹੈ, ਇਨਲੀਗਲ ਤਰੀਕੇ ਨਾਲ ਰਾਅ ਮਟੀਰੀਅਲ ਜਿਹੜਾ ਲੈ ਕੇ ਆਂਦੀ ਹੈ, ਅ, ਉਹਦੇ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ।
ਲਾਸਟ ਟਾਈਮ ਆਪਾਂ ਆਏ ਸੀਗੇ ਮੰਟੂ ਜੀ ਇੱਧਰ ਤੇ ਲੋਕਾਂ ਦਾ ਕਹਿਣਾ ਸੀਗਾ ਕਿ ਮਾਈਨਿੰਗ ਦੀ ਵਜ੍ਹਾ ਕਰਕੇ ਜਿਹੜਾ ਪਾਣੀ ਦਾ ਲੈਵਲ ਆ ਕਾਫੀ ਨੀਵਾਂ ਚੱਲ ਗਿਆ, ਲੋਕ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਆਪਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਸਕਦਾ। ਇਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਇਸੇ ਕਾਰਨ ਹੀ ਇੱਥੇ ਆਇਆ। ਜਿਹੜੇ ਸਾਡੇ ਸੁਜਾਨਪੁਰ ਹਲਕੇ ਦੇ ਜਿਹੜੇ ਪਿੰਡ ਹੈ, ਅ, ਆਪਣਾ ਅ, ਹਾੜਾ, ਨਰਾਇਣਪੁਰ, ਰੇਟੀ, ਇਹ ਜਿੰਨੇ ਵੀ ਨਾਲ ਨਾਲ ਪਿੰਡ ਪੈਂਦੇ ਆ, ਸੋ ਇਹਦੇ ਤਹਿਤ ਲੋਕ ਇੱਥੋਂ ਦੇ ਬਹੁਤ ਪਰੇਸ਼ਾਨ ਹੈ ਕਿਉਂਕਿ ਜਿਹੜਾ ਪਾਣੀ ਦਾ ਸਤਰ ਹੈ ਉਹ ਦਿਨ ਬ ਦਿਨ ਜਿਹੜਾ ਥੱਲੇ ਜਾਂਦਾ ਜਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਦਿੱਕਤ ਉਹ ਹੋ ਸਕਦਾ ਵੀ ਪਾਣੀ ਦੀ ਕਿੱਲਤ ਹੋਏ, ਕਿਉਂਕਿ ਜਿਹੜੀ ਗਲਤ ਤਰੀਕੇ ਨਾਲ ਮਾਈਨਿੰਗ ਕਰ ਰਹੇ ਆ, ਅ, ਹਰ ਦਿਨ ਜਿਹੜੀਆਂ ਅ, ਕਹਿੰਦੀ ਕਈ ਗੱਡੀਆਂ ਜਿਹੜੀਆਂ ਇੱਥੋਂ ਮਾਈਨਿੰਗ ਕਰਕੇ ਕ੍ਰੈਸ਼ਰਾਂ ਦੇ ਵਿੱਚ ਲੈ ਕੇ ਜਾ ਰਹੇ ਆ। ਸੋ ਇਹ ਪਾਣੀ ਦਾ ਸਤਰ ਜਿਹੜਾ ਨੀਚੇ ਜਾ ਰਿਹਾ, ਸੋ ਇਹਨੂੰ ਅਸੀਂ ਪਾਣੀ ਨੂੰ ਅ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿੱਲਤ ਨਾ ਹੋਏ, ਸੋ ਇਸ ਤਰ੍ਹਾਂ ਦੀ ਬਿਲਕੁਲ ਵੀ ਅਸੀਂ ਮਾਈਨਿੰਗ ਨਹੀਂ ਹੋਣ ਦਿਆਂਗੇ। ਅਗਰ ਕੋਈ ਵੀ ਅ, ਅਨਸਰ ਇਸ ਤਰ੍ਹਾਂ ਦਾ ਗਲਤ ਕੰਮ ਕਰ ਰਿਹਾ ਤਾਂ ਉਹ ਬਿਲਕੁਲ ਬੰਦ ਕਰ ਦ- ਦਿੱਤਾ ਜਾਏ। ਅ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਜਿਹੜਾ ਵੀ ਕੋਈ ਅਸੀਂ ਫੜਿਆ ਗਿਆ, ਉਹਨੂੰ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਮਾਈਨਿੰਗ ਡਿਪਾਰਟਮੈਂਟ ਦੀ ਗੱਲ ਕਰੀਏ, ਮਾਈਨਿੰਗ ਡਿਪਾਰਟਮੈਂਟ ਹਰ ਜਗ੍ਹਾ ਤੇ ਮਾਈਨਿੰਗ ਮਾਫੀਆ ਨੂੰ ਸ਼ੈਲਟਰ ਦਿੰਦਾ ਹੋਇਆ ਨਜ਼ਰ ਆ ਰਿਹਾ। ਜੇ ਆਪਾਂ ਭੇੜੀਏ ਦੀ ਗੱਲ ਕਰੀਏ, ਉੱਥੇ ਵੀ ਜਿਹੜੇ ਜੀਐਸਟੀ ਫਾਰਮ ਦੀ ਆੜ ਲਿੱਤੀ ਜਾ ਰਹੀ ਹੈ, ਇਸ ਏਰੀਆ ਦੇ ਵਿੱਚ ਏ ਫਾਰਮ ਦੀ, ਡਬਲਯੂ ਫਾਰਮ ਦੀ ਆੜ ਲਿੱਤੀ ਜਾ ਰਹੀ ਹੈ। ਡਿਪਾਰਟਮੈਂਟ ਨੂੰ ਕੀ ਮੈਸੇਜ ਹੈ ਤੁਹਾਡਾ?
ਦੇਖੋ, ਜਿਹੜਾ ਇਹਨਾਂ ਨਾਲ ਮਿਲੀ ਭੁਗਤ ਦਾ ਜਿਹੜਾ ਕੰਮ ਹੈ, ਇਹ ਬਹੁਤ ਚਿਰ ਕਰ ਲਿਆ, ਹੁਣ ਜਿਹੜਾ ਉਹ ਸਮਾਂ ਲੰਘ ਗਿਆ। ਹੁਣ ਕਿਸੇ ਵੀ ਤਰੀਕੇ ਦੀ ਅਸੀਂ ਇਹਨਾਂ ਦੀ ਜਿਹੜੀਆਂ ਗੱਲਾਂ ਵਿੱਚ ਨਹੀਂ ਆਉਣਾ। ਅਗਰ ਕੋਈ ਇਸ ਤਰ੍ਹਾਂ ਦੀ ਅ, ਗੱਲਾਂ ਕਰਦਾ ਹੈ, ਮਾਈਨਿੰਗ ਵਾਲਿਆਂ ਨੂੰ, ਅ, ਆਪਣੇ ਮਾਈਨਿੰਗ ਮਾਫੀਆ ਨੂੰ ਬਚਾਉਣ ਦੀ ਗੱਲ ਕਰਦਾ ਕੋਈ ਡਿਪਾਰਟਮੈਂਟ ਦਾ ਕੋਈ ਵੀ ਅਫਸਰ, ਤੇ ਉਹਦੇ ਅਗੇਂਸਟ ਅਸੀਂ ਸੀਐਮ ਨੂੰ ਅ, ਅ, ਚਿੱਠੀ ਪਾਵਾਂਗੇ ਔਰ ਬਣਦੀ ਕਾਰਵਾਈ ਉਹਦੇ ਤੇ ਕਰਾਵਾਂਗੇ। ਸੋ ਕਿਸੇ ਵੀ ਤਰੀਕੇ ਦੀ ਅਸੀਂ ਕੋਈ ਮਿਲੀ ਭੁਗਤ ਅਸੀਂ ਨਹੀਂ ਹੋਣ ਦੇਣੀ। ਜਿਹੜਾ ਵੀ ਕੋਈ ਗਲਤ ਕੰਮ ਕਰਦਾ ਪਾਇਆ ਗਿਆ, ਉਹਦੇ ਤੇ ਜਿਹੜੀ ਕਾਰਵਾਈ ਉਹ ਨਿਸ਼ਚਿਤ ਹੈ।
ਅਮਿਤ ਸਿੰਘ ਮੰਟੂ ਸੀਗੇ ਸਾਡੇ ਨਾਲ ਮੌਜੂਦ, ਗੱਲਬਾਤ ਕਰ ਰਹੇ ਸੀਗੇ, ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਵੈਧ ਮਾਈਨਿੰਗ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਅਮਿਤ ਸਿੰਘ ਮੰਟੂ ਜਿਹੜੇ ਨੇ ਉਹ ਪਹਿਲਾਂ ਬੇੜੀਆਂ ਵਿੱਚ ਪਹੁੰਚੇ ਸੀਗੇ, ਹੁਣ ਉਸ ਤੋਂ ਬਾਅਦ ਇਹ ਪਿੰਡ ਹਰਿਆਲ, ਹਾੜਾ, ਨਰਾਇਣਪੁਰ ਦੇ ਵਿੱਚ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੇ ਵੀ ਜਿਹੜੀ ਮਾਈਨਿੰਗ ਜਿਹੜੀ ਚੱਲਦੀ ਸੀਗੀ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦਰਿਆ ਆ, ਦਰਿਆ ਦੇ ਵਿੱਚ ਜਿਹੜੀ ਟਿੱਪਰਾਂ ਜਿਹੜੀਆਂ ਇੱਥੋਂ ਨਿਕਲਦੀਆਂ ਸੀਗੀਆਂ, ਪਰ ਕਿਤੇ ਨਾ ਕਿਤੇ ਲੱਗਦਾ ਕਿ ਇੱਕ ਇਨਫੋਰਮੇਸ਼ਨ ਜਿਹੜੀ ਹੈ ਇੱਥੇ ਪਹੁੰਚ ਗਈ ਸੀਗੀ, ਇਹਨਾਂ ਦੇ ਆਉਣ ਤੋਂ ਪਹਿਲਾਂ ਜਿਹੜਾ ਇੱਥੇ ਕੰਮ ਬੰਦ ਹੋ ਗਿਆ ਸੀਗਾ। ਹੁਣ ਦੇਖਣਾ ਇਹ ਹੋਏਗਾ ਕਿ ਇਸ ਵਿਜ਼ਿਟ ਤੋਂ ਬਾਅਦ ਮਾਈਨਿੰਗ ਡਿਪਾਰਟਮੈਂਟ ਦੇ ਉੱਪਰ ਕੀ ਅਸਰ ਪੈਂਦਾ ਹੈ। ਫਿਲਹਾਲ ਜਿਹੜਾ ਮਾਈਨਿੰਗ ਡਿਪਾਰਟਮੈਂਟ ਜਿਹੜਾ ਮਾਈਨਿੰਗ ਮਾਫੀਆ ਦਾ ਸਾਥ ਦਿੰਦਾ ਹੋਇਆ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਆਪਣੀ ਸਰਕਾਰ ਦੇ ਹੀ ਨੁਮਾਇੰਦੇ ਆਮ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਇਸ ਚੀਜ਼ ਦੇ ਖਿਲਾਫ ਬੋਲਦੇ ਹੋਏ ਨਜ਼ਰ ਆ ਰਹੇ ਨੇ। ਹੁਣ ਦੇਖਣਾ ਇਹ ਹੋਏਗਾ ਕਿ ਇਸ ਸਾਰੇ ਮਾਮਲੇ ਦੇ ਉੱਪਰ ਕੀ ਕਾਰਵਾਈ ਜਿਹੜੀ ਡਿਪਾਰਟਮੈਂਟ ਵੱਲੋਂ ਜਾਂ ਸਰਕਾਰ ਵੱਲੋਂ ਕੀਤੀ ਜਾਂਦੀ ਹੈ।